ਕਹਿੰਦਾ ਆਪਾਂ ਨੇ ਬੇਦਖਲ ਨਹੀਂ ਕਰਨਾ, ਆਪਾਂ ਨੇ ਆਪਣਾ ਬੰਦਾ ਸਹੀ ਸਲਾਮਤ ਲੈ ਕੇ ਆਉਣਾ ਪੁੱਤ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ, ਮਹਾਰਾਜ ਨੇ ਚਾਰ ਚਾਰ ਵਾਰ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਡੀ ਗੱਲ ਨਾ ਮੈਨੂੰ ਕਹਿ ਮਨਪ੍ਰੀਤ, ਮੈਂ ਤੈਨੂੰ ਅੱਖਾਂ ਤੇ ਨਹੀਂ ਹੋ ਗਈ ਪੁੱਤ। ਮੈਂ ਤੇਰੇ ਬੀਬੀ ਦੇ ਅੰਦਰ ਪੁੱਛ ਕੇ ਦੇਖ ਲੈ ਕਿਵੇਂ ਤੜਫਦੀ ਹੈ।
ਮੰਨਿਆ ਮੰਮੀ, ਗਲਤੀ ਹੋ ਗਈ, ਚੱਲ ਹਨਾ, ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ।
ਤੇਰੇ ਨਾਲ। ਹਾਂ
ਮੰਨਿਆ ਗਲਤੀ ਹੋ ਗਈ, ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ, ਹਨਾ, ਤੂੰ ਮੰਗ ਲੀਆਂ, ਹੁਣ ਕਰਨਾ ਕੀ ਆ?
ਹਾਂ ਹਾਂ। ਕੋਈ ਨਾ ਪੁੱਤ, ਬਸ ਕੋਈ ਨਾ, ਹੁਣ ਜਥੇਦਾਰ ਨਾਲ ਗੱਲ ਕਰਕੇ ਆਪਾਂ ਨੇ ਸਾਰਾ ਮਸਲਾ ਹੱਲ ਕਰ ਦੇਣਾ, ਠੀਕ ਹੈ? ਹੁਣ ਕੱਲ੍ਹ ਨਹੀਂ ਕਰਦਾ ਨੇ ਆਪਾਂ।
ਮੈਨੂੰ ਕੋਈ ਡਰ ਪੈ ਤਾਂ ਦੇਖ ਮੰਮੀ, ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾ ਨਾ, ਮਹਾਰਾਜ ਦੀ ਸੰਥਿਆ ਲਈ ਆ, ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈ ਆ, 3 ਸਾਲ ਸੇਵਾ ਕਰਦਾ ਰਿਹਾ ਸਾਰੀ ਜ਼ਿੰਦਗੀ।
ਠੀਕ ਹੈ। ਹਾਂ ਸੱਚੀ ਗੱਲ। ਹਾਂ ਬਸ।
ਜਦਾਂ ਕੈਨੇਡਾ ਆਇਆ, ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆਹ ਲਾ ਲਿਓ, ਜਾਂ ਲੋਕਾਂ ਤੇ ਹੀ ਲਾਇਆ।
ਹਾਂ ਸੱਚੀ ਗੱਲ, ਕੋਈ ਨਾ ਕੋਈ
ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੇ ਗਲ ਚੋਂ ਲਹਾ ਕੇ, ਕੰਨਾਂ ਚੋਂ ਲਹਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ।
ਕੋਈ। ਹਾਂ ਪੁੱਤ, ਸਾਰੀ ਸਾਹੀ ਹੋ ਗਈਆਂ ਤੇਰੇ। ਉਹ ਬੰਦੇ ਨਾ ਸਾਹਿਬਜ਼ਾਦੇ ਬਣ ਕੇ ਕੱਲ ਤੇਰੇ ਮੇਰੇ ਘਰ ਆਈਆਂ ਪੁੱਤ, ਤੇਰੀ ਮਦਦ ਕਰ।
ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ, ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ, ਵੀ ਭਾਈ ਮਨਪ੍ਰੀਤ ਵੀ ਤੇਰੀ ਆਹ ਸਜ਼ਾ ਹਨਾ, ਮੈਂ ਸਿਰ ਮੱਥੇ ਲਾਉਂਗਾ, ਮੈਂ ਲੀਕਾਂ ਕੱਢ ਦੂੰ ਇੱਥੇ, ਲੱਖ ਵਾਰ ਮਾਫੀ ਮੰਗ ਲੈਣਾ ਜਿਹੜੇ ਵੀ ਚਾਹੁੰਦੇ ਨੇ ਹਨਾ।
ਉਹਨਾਂ ਨੇ ਹਾਂ ਦੇਣਗੇ ਬੱਚੇ। ਹਾਂ ਹਾਂ
ਪਰ ਇਹ ਥੋੜ੍ਹਾ ਨਾ, ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ?
ਹਾਂ। ਕੋਈ ਉਹਨਾਂ ਨੂੰ ਤਾਂ ਕੰਜਰਾਂ ਨੂੰ, ਉਹਨਾਂ ਨੇ ਜਥੇਦਾਰ ਨੂੰ ਕੱਲ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ ਮੰਗ।
ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ?
ਕੋਈ ਉਹਨਾਂ ਨੂੰ ਤਾਂ ਕੰਜਰਾਂ ਨੂੰ, ਉਹਨਾਂ ਨੇ ਜਥੇਦਾਰ ਨੂੰ ਕੱਲ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ ਮੰਗਣੀ ਹੈ, ਕਹਿੰਦਾ ਤੁਸੀਂ ਦੱਸ ਦਿਓ। ਮੈਂ ਕਿਹਾ ਤੁਸੀਂ ਮਾਫੀ
ਬਿਲਕੁਲ, ਜਿਹੜਾ ਆਪਣੇ ਘਰੇ ਆ ਕੇ ਗਿਆ ਮੰਮੀ, ਤੁਹਾਡੀਆਂ ਵੀਡੀਓ ਬਣਾ ਕੇ ਘਰ ਢਾ ਦੂੰਗਾ, ਉਹਨੂੰ ਐ ਕਹਿ ਦਿਓ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿੱਦਣ ਮਾਫੀ ਮੰਗਣੀ ਆ ਇਹ ਦੱਸ ਦੇ।
ਹਾਂ
ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ ਹਨਾ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ।
ਚੁੱਪ ਕਰਦੇ ਹੁਣ ਤਾਂ ਕਿਸੇ ਦਾ ਕੋਈ ਵੀਡੀਓ ਨਹੀਂ ਪਾਣੀ, ਕੋਈ ਕੱਟ ਨਹੀਂ ਕਰਨੀ, ਜਥੇਦਾਰ ਨੇ ਬਣਾਉਣਾ ਕਰਨਾ ਆਪਾਂ ਵੀ ਕਰ।
ਹਾਂ, ਪਰ ਇੱਕ ਗੱਲ ਆ ਮੰਮੀ, ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ। ਤੈਨੂੰ ਪਤਾ ਮੇਰੀ ਸੇਫਟੀ ਦੀ ਜਦੋਂ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਮੇਨ ਪ੍ਰਧਾਨ ਚੱਕਣਗੇ ਹਨਾ, ਜਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀ ਆ, ਮੈਂ ਫੇਰ ਆਉਂਗਾ, ਨਹੀਂ ਤੇਰੇ ਪੁੱਤ ਨੂੰ ਮਾਰ ਦੇਣਾ, ਫੇਰ ਮੇਰੀਆਂ ਫੋਟੋਆਂ ਲਾ ਕੇ ਹਿੱਕ ਨਾਲ ਰੋਂਦੀ ਰਹੀ ਸਾਰੀ ਜ਼ਿੰਦਗੀ ਹਨਾ।
ਹਾਂ ਹਾਂ ਹਾਂ। ਨਹੀਂ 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 ਪੁੱਤ, ਨਹੀਂ, ਆਪਾਂ ਕੁੜੀਆਂ ਨਹੀਂ ਜਾਣਾ। ਤੇ ਬੀਬੀ ਨੂੰ ਫੋਨ ਕਰ ਲਿਆ?
ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ, ਹਨਾ? ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਛ ਹੋਇਆ ਵੀ ਦੱਸ ਤੁਹਾਨੂੰ ਲੋਕੀ ਐ ਚੱਕੀ ਫਿਰੀ ਜਾ ਰਹੇ ਆ। ਹੁਣ ਪੰਜਾਬ ਕਿੱਥੇ ਆ? ਹੁਣ ਪੰਜਾਬ ਕਿੱਥੇ ਆ? ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ, ਸਾਰੇ ਪੰਜਾਬ ਲਈ ਖੜਿਆ ਹਮੇਸ਼ਾ। ਹੁਣ ਪੰਜਾਬ ਕਿੱਥੇ ਆ? ਮੇਰੀ ਸਪੋਰਟ 'ਚ ਕਿਉਂ ਨਹੀਂ ਆ ਰਿਹਾ ਬਈ?
ਕੋਈ ਨਾ, ਮਰਨ ਦੇ ਭਰਾ, ਤੇਰੇ ਨਾਲ ਸਾਹਿਬਜ਼ਾਦੇ ਆ, ਸਾਹਿਬਜ਼ਾਦੇ ਮਰਨ।
ਮੈਂ ਬਸ ਫਿਰ ਮੰਮੀ ਤੈਨੂੰ ਪਤਾ ਤਾਂ ਹੈਗਾ, ਜਦੋਂ ਮੰਗਿਆ ਤੂੰ ਸਾਹਿਬਜ਼ਾਦਿਆਂ ਤੋਂ, ਹਾਂ ਸਿਰ ਤੇ ਸਾਹਿਬਜ਼ਾਦਿਆਂ ਦਾ ਹੱਥ ਆ, ਮੈਂ ਨਹੀਂ ਡਰਦਾ। ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ, ਅਕਾਲ ਤਖਤ ਸਾਹਿਬ ਅੱਗੇ ਝੁਕੂ, ਫਤਿਹਗੜ੍ਹ ਸਾਹਿਬ ਅੱਗੇ ਝੁਕੂ, ਉਦੋਂ ਬਿਨਾਂ ਸਿਰ ਨਹੀਂ ਝੁਕਾਊਂਗਾ, ਚਾਹੇ ਗਰਦਨ ਲਹਿ ਜੇ ਮੇਰੀ। ਬਸ ਆਹ ਮੇਰੀ ਕਾਲ ਤੈਨੂੰ ਲਾਸਟ ਆ, ਮੈਂ ਫੇਰ ਕਰੂੰ ਤੈਨੂੰ ਕਿਸੇ ਦਿਨ, ਠੀਕ ਆ?
ਕੋਈ ਨਾ, ਮੈਂ ਸੁਣ ਗੱਲ ਪੁੱਤ।
ਹਾਂਜੀ।
ਤੂੰ ਫੋਨ ਮਾੜਾ ਜਿਹਾ ਬੀਬੀ ਕੋਲ ਜ਼ਰੂਰ ਕਰ ਲੈ, ਦੱਸੀਆਂ ਪਈ।
ਮੈਂ ਕਰ ਲੈਣਾ, ਕੋਈ ਨਹੀਂ ਜੀ, ਕਰ ਲੈਣਾ। ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਬੀਬੀ ਨੂੰ ਫੋਨ ਕਰਕੇ ਕਹਿ ਦਿਓ ਵੀ ਠੀਕ ਠਾਕ ਆ ਸਾਰਾ ਕੁਝ, ਮਹਾਰਾਜ ਅੰਗ ਸੰਗ ਨੇ, ਕੋਈ ਨਹੀਂ, ਵੀ ਠੀਕ ਠਾਕ ਆ। ਬੀਬੀ ਨੂੰ ਮਾੜਾ ਤੁਸੀਂ ਫੋਨ ਕਰ ਦਿਓ ਹੁਣ, ਠੀਕ ਆ? ਮੈਂ ਸਿਮ ਕੱਢਣ ਲੱਗਿਆ, ਤੋੜਨ ਲੱਗਿਆ, ਕਿਉਂਕਿ ਮੈਂ ਜ਼ਿਆਦਾ ਗੱਲ ਨਹੀਂ ਕਰ ਸਕਦਾ।